ਉਹ ਲੰਬਾ ਜਾਮ ਲੱਗਿਆ ਤਕਰੀਬਨ 1 ਕਿਲੋਮੀਟਰ ਤੱਕ ਦਾ ਔਰ ਇਹ ਸਾਰੇ ਲੋਕ ਪੈਟਰੋਲ ਪਵਾਉਣ ਵਾਸਤੇ ਖੜੇ ਆ। ਲੰਬਾ ਜਾਮ ਲੱਗਿਆ, ਦੇਖ ਸਕਦੇ ਹੋ, ਵਿੱਚ ਟਰੱਕ ਵੀ ਖੜੇ ਆ, ਮੋਟਰਸਾਈਕਲ ਵੀ। ਸਾਰੇ ਲੋਕ ਪੈਟਰੋਲ ਤੇ ਡੀਜ਼ਲ ਪਵਾਉਣ ਵਾਸਤੇ ਆਏ ਆ ਔਰ ਜ਼ਿਆਦਾਤਰ ਥਾਵਾਂ ਤੇ ਡੀਜ਼ਲ ਖਤਮ ਹੋ ਚੁੱਕਿਆ। ਤਾਂ ਐਚਪੀ ਦਾ ਇਹ ਪੈਟਰੋਲ ਪੰਪ ਹੈ ਜਿਹੜਾ ਰਾਜਪੁਰਾ ਦੇ ਵਿੱਚ ਹੈ, ਰਾਜਪੁਰਾ ਫਲਾਈਓਵਰ ਦੇ ਬਿਲਕੁਲ ਨਜ਼ਦੀਕ ਆ। ਤਾਂ ਇਹ ਲੰਬਾ ਜਾਮ ਲੱਗਿਆ ਹੋਇਆ ਰਾਜਪੁਰਾ ਦੇ ਵਿੱਚ, ਜਿਹਦੀ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿੰਨਾ ਲੰਬਾ ਜਾਮ ਲੱਗਿਆ ਹੋਇਆ, ਲੋਕ ਫਸੇ ਹੋਏ ਆ ਜਾਮ ਦੇ ਵਿੱਚ ਵੀ। ਪੈਟਰੋਲ ਪੰਪਾਂ ਦੇ ਉੱਪਰ ਤੇਲ ਪਵਾਉਣ ਨੂੰ ਲੈ ਕੇ ਮਾਰਾਮਾਰੀ ਹੋ ਰਹੀ ਹੈ। ਜ਼ਿਆਦਾਤਰ ਪੈਟਰੋਲ ਪੰਪਾਂ ਦੇ ਉੱਪਰ ਡੀਜ਼ਲ ਤੇ ਪੈਟਰੋਲ ਖਤਮ ਹੋ ਗਿਆ। ਰਾਜਪੁਰਾ ਦੇ ਵਿੱਚ ਅਸੀਂ ਜਿੱਥੇ ਲੰਬਾ ਜਾਮ ਲੱਗਿਆ ਹੋਇਆ, ਉਹ ਲੰਬਾ ਜਾਮ ਲੱਗਿਆ ਤਕਰੀਬਨ 1 ਕਿਲੋਮੀਟਰ ਤੱਕ ਦਾ ਔਰ ਇਹ ਸਾਰੇ ਲੋਕ ਪੈਟਰੋਲ ਪਵਾਉਣ ਵਾਸਤੇ ਖੜੇ ਆ। ਲੰਬਾ ਜਾਮ ਲੱਗਿਆ, ਦੇਖ ਸਕਦੇ ਹੋ, ਵਿੱਚ ਟਰੱਕ ਵੀ ਖੜੇ ਆ, ਮੋਟਰਸਾਈਕਲ ਵੀ ਅੱਗੇ ਅੱਗੇ ਹੌਲੀ ਹੌਲੀ ਆ ਰਹੇ, ਪਰ ਗੱਡੀਆਂ ਫਸੀਆਂ ਹੋਈਆਂ। ਤਕਰੀਬਨ ਅੱਧਾ ਪੌਣਾ ਕਿਲੋਮੀਟਰ ਤਾਂ ਸਾਫ਼ ਤੌਰ ਤੇ ਨਜ਼ਰ ਆ ਰਿਹਾ, ਹੌਲੀ ਹੌਲੀ ਰੇਂਗਦੀਆਂ ਹੋਈਆਂ ਗੱਡੀਆਂ ਆ ਰਹੀਆਂ ਔਰ ਇਹ ਸਾਰੇ ਲੋਕ ਪੈਟਰੋਲ ਤੇ ਡੀਜ਼ਲ ਪਵਾਉਣ ਵਾਸਤੇ ਆਏ ਆ ਔਰ ਜ਼ਿਆਦਾਤਰ ਥਾਵਾਂ ਤੇ ਡੀਜ਼ਲ ਖਤਮ ਹੋ ਚੁੱਕਿਆ। ਤਾਂ ਐਚਪੀ ਦਾ ਇਹ ਪੈਟਰੋਲ ਪੰਪ ਹੈ ਜਿਹੜਾ ਰਾਜਪੁਰਾ ਦੇ ਵਿੱਚ ਹੈ, ਰਾਜਪੁਰਾ ਫਲਾਈਓਵਰ ਦੇ ਬਿਲਕੁਲ ਨਜ਼ਦੀਕ ਆ ਅਸੀਂ, ਜਿੱਥੇ ਕਿ ਮਾਰਾਮਾਰੀ ਦੇਖੋ ਕਿਵੇਂ ਲੋਕਾਂ ਦੇ ਵਿੱਚ ਹੋ ਰਹੀ ਆ। ਆਪਸ ਦੇ ਵਿੱਚ ਕਈ ਥਾਵਾਂ ਤੇ ਬਹਿਸਬਾਜ਼ੀ ਕਰਦੇ ਹੋਏ ਲੋਕ ਨਜ਼ਰ ਆਏ। ਬਹੁਤ ਸਾਰੇ ਲੋਕਾਂ ਨੂੰ ਵਾਪਸ ਵੀ ਭੇਜਿਆ ਜਾ ਰਿਹਾ, ਪਰ ਇੱਥੇ ਅਖੀਰਲਾ ਵੇਲਾ ਹੈ ਕਿਉਂਕਿ ਤੇਲ ਮੁੱਕਣ ਜਾ ਰਿਹਾ ਇਸ ਥਾਂ ਤੇ ਵੀ। ਔਰ ਇੱਕ ਭਾਈ ਸਾਹਿਬ ਤਾਂ ਡਰਮ ਲੈ ਕੇ ਆਏ ਆ, ਡਰਮ ਜੋ ਕਿ ਸ਼ਾਇਦ ਤੇਲ ਭਰਾਉਣ ਲਈ ਲੈ ਕੇ ਆਏ ਹੋਣਗੇ। ਔਰ ਉੱਥੇ ਹੀ ਹੋਰ ਵੀ ਲੋਕ ਦੇਖੋ ਤੁਸੀਂ, ਕੋਈ ਗੱਡੀਆਂ ਇਧਰੋਂ ਲਿਆ ਰਿਹਾ, ਕੋਈ ਉਧਰੋਂ ਲਿਆ ਰਿਹਾ। ਇਸ ਬੰਨਿਓ ਵੀ ਟਰੱਕ ਵੀ ਖੜੇ ਆ, ਕਿਉਂਕਿ ਟਰੱਕਾਂ ਵਾਲਿਆਂ ਦੀ ਵੀ ਖਾਸ ਤੌਰ ਤੇ ਡਰਾਈਵਰਾਂ ਦੀ ਹੜਤਾਲ ਆ, ਤਾਂ ਇੱਧਰ ਲੰਬੀਆਂ ਲਾਈਨਾਂ ਔਰ ਇਸ ਪਾਸੇ ਲੋਕ ਗੱਡੀਆਂ ਫਸਾ ਕੇ ਖੜੇ ਆ। ਤਾਂ ਇਹ ਲੰਬਾ ਜਾਮ ਲੱਗਿਆ ਹੋਇਆ ਰਾਜਪੁਰਾ ਦੇ ਵਿੱਚ, ਜਿਹਦੀ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿੰਨਾ ਲੰਬਾ ਜਾਮ ਲੱਗਿਆ ਹੋਇਆ, ਲੋਕ ਫਸੇ ਹੋਏ ਆ ਜਾਮ ਦੇ ਵਿੱਚ ਵੀ। ਤਾਂ ਤੇਲ ਪਵਾਉਣ ਵਾਲਿਆਂ ਦੀਆਂ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ। ਇਹ ਤੇਲ ਪਵਾਉਣ ਨੂੰ ਲੈ ਕੇ ਮਾਰਾਮਾਰੀ ਹੋ ਰਹੀ ਹੈ ਜਿੱਥੇ, ਕਿਉਂਕਿ ਲੋਕਾਂ ਨੂੰ ਇਹ ਪਤਾ ਲੱਗ ਗਿਆ ਕਿ ਪੂਰੇ ਦੇਸ਼ ਦੇ ਵਿੱਚ ਹੀ ਇਹ ਹਾਲ ਤੇਲ ਨੂੰ ਲੈ ਕੇ ਹੋ ਜਾਣਾ, ਪੈਟਰੋਲ ਡੀਜ਼ਲ ਨੂੰ ਲੈ ਕੇ ਹੋ ਜਾਣਾ, ਤਾਂ ਉਸੇ ਨੂੰ ਦੇਖਦਿਆਂ ਹੋਇਆ ਲੋਕ ਘਰਾਂ ਦੇ ਵਿੱਚੋਂ ਨਿਕਲੇ। ਫੋਨ ਤੇ ਕਿਸੇ ਨੇ ਵੀਡੀਓ ਦੇਖਿਆ ਤਾਂ ਉਹ ਭਾਈ ਸਾਹਿਬ ਦੇਖੋ ਉਧਰ ਕੈਨੀ ਲੈ ਕੇ ਆਏ ਨੇ, ਸ਼ਾਇਦ ਪੈਟਰੋਲ ਦੀ ਤੇਲ ਪਵਾ ਰਿਹਾ, ਕੋਈ ਗੱਡੀਆਂ ਦੇ ਵਿੱਚ ਤੇਲ ਪਵਾ ਰਿਹਾ, ਕੋਈ ਟਰੱਕਾਂ ਦੇ ਵਿੱਚ ਤੇਲ ਪਵਾਉਂਦਾ ਹੋਇਆ ਨਜ਼ਰ ਆ ਰਿਹਾ। ਔਰ ਮਾਹੌਲ ਦੇਖੋ ਤੁਸੀਂ ਕੀ ਬਣਿਆ, ਖਾਸ ਤੌਰ ਤੇ ਜ਼ੂਮ ਕਰਕੇ ਵੀ ਅਸੀਂ ਤਸਵੀਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤਾਂ ਰਾਜਪੁਰਾ ਦੇ ਵਿੱਚ ਇਹ ਐਚਪੀ ਦਾ ਵੱਡਾ ਪੈਟਰੋਲ ਪੰਪ ਹੈ, ਜਿੱਥੇ ਲੰਬਾ ਚੌੜਾ ਜਾਮ ਲੱਗਿਆ ਹੋਇਆ। ਡਰਾਈਵਰਾਂ ਦੀ ਹੜਤਾਲ ਨੂੰ ਲੈ ਕੇ ਲੋਕ ਬਹਿਸਬਾਜ਼ੀ ਕਰਦੇ ਹੋਏ ਵੀ ਮੌਕੇ ਦੇ ਉੱਪਰ ਨਜ਼ਰ ਆ ਰਹੇ ਸੀ। ਕਈ ਥਾਵਾਂ ਤੇ ਧੱਕਾ ਮੁੱਕੀ ਵੀ ਹੋਈ ਹੈ ਲਾਈਨ ਨੂੰ ਲੈ ਕੇ। ਖਾਸ ਤੌਰ ਤੇ ਲੋਕ ਕਹਿੰਦੇ ਕਿ ਪਹਿਲਾਂ ਸਾਡਾ ਨੰਬਰ ਆ, ਦੂਜੇ ਬੰਨੇ ਲੈ ਕੇ ਕੋਈ ਮੋਟਰਸਾਈਕਲ ਜਾਂ ਗੱਡੀ ਫਸਾ ਦਿੰਦਾ, ਤਾਂ ਉੱਥੇ ਲੋਕ ਖਿੱਚ ਕੇ ਇੱਕ ਦੂਜੇ ਨਾਲ ਬਹਿਸ ਕਰਦੇ ਹੋਏ ਨਜ਼ਰ ਆਉਂਦੇ ਆ। ਉਹ ਸਾਹਮਣੇ ਦੇਖੋ ਬਾਈ ਹੁਣੀ ਕੈਨੀਆਂ ਲੈ ਕੇ ਆਏ ਨੇ ਹੱਥਾਂ ਦੇ ਵਿੱਚ। ਤਾਂ ਇਹ ਹਾਲ ਹੋਇਆ ਹੋਇਆ ਲਗਭਗ ਹਰੇਕ ਪੈਟਰੋਲ ਪੰਪ ਦੇ ਉੱਪਰ ਇਹੀ ਤਸਵੀਰ ਦੇਖਣ ਨੂੰ ਮਿਲ ਰਹੀ ਹੈ। ਤਾਂ ਲੰਬਾ ਜਾਮ ਤੇਲ ਪਵਾਉਣ ਵਾਲਿਆਂ ਦਾ ਲੱਗਿਆ ਹੋਇਆ, ਤੇਲ ਪਵਾਉਣ ਵਾਲੇ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੇ ਆ। ਤਾਂ ਸਾਹਮਣੇ ਦੇਖੋ, ਇੱਥੇ 4 5-4 ਮਿੰਟ ਸਾਨੂੰ ਖੜਿਆਂ ਨੂੰ ਹੋ ਗਿਆ, ਤਾਂ ਆ ਗੱਡੀਆਂ ਨਾ ਕੋਈ ਅੱਗੇ ਤੁਰੀ ਆ ਨਾ ਪਿੱਛੇ ਚੱਲੀ ਆ, ਅਜੇ ਉਹਨਾਂ ਦੇ ਵਿੱਚ ਹੀ ਤੇਲ ਪੈ ਰਿਹਾ। ਜਿਹੜੇ ਖਾਸ ਤੌਰ ਤੇ ਮੋਟਰਸਾਈਕਲ ਨੇ ਉਹਨਾਂ ਨੂੰ ਹੀ ਅਜੇ ਤੋਰਿਆ ਜਾ ਰਿਹਾ ਜਾਂ ਅੱਗੇ ਜਿਹੜੀਆਂ ਗੱਡੀਆਂ ਖੜੀਆਂ ਸੀਗੀਆਂ। ਤਾਂ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੇ ਆ ਲੋਕ, ਆਪਣੀ ਵਾਰੀ ਨੂੰ ਦੇਖ ਰਹੇ ਕਿ ਸਾਡੀ ਵਾਰੀ ਆ ਜਾਏ, ਜਲਦੀ ਜਲਦੀ ਅਸੀਂ ਤੇਲ ਪਵਾ ਲਈਏ। ਪਰ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਸਾਰਿਆਂ ਨੂੰ ਥੋੜਾ ਥੋੜਾ ਤੇਲ ਪਾ ਕੇ, ਜੇ ਕੋਈ 5 ਲੀਟਰ ਦੀ ਡਿਮਾਂਡ ਕਰ ਰਿਹਾ ਤਾਂ ਉਹਨੂੰ 2-2.5 ਲੀਟਰ ਤੇਲ ਪਾ ਕੇ ਪੰਪ ਤੋਂ ਅੱਗੇ ਤੋਰਿਆ ਜਾ ਰਿਹਾ। ਔਰ ਇਸੇ ਨੂੰ ਦੇਖਦਿਆਂ ਹੋਇਆਂ ਹੀ ਲੰਬਾ ਜਾਮ ਜਿਹੜਾ ਥੱਲੇ ਦੇਖੋ ਤੁਸੀਂ, ਆ ਗੱਡੀਆਂ ਤਕਰੀਬਨ 10-15 ਮਿੰਟ ਹੋ ਗਏ ਕਹਿੰਦੇ ਇੱਥੇ ਹੀ ਖੜੀਆਂ, ਐਵੇਂ ਨਾ ਅੱਗੇ ਚੱਲੀ ਹੈ ਨਾ ਪਿੱਛੇ ਚੱਲੀ ਹੈ ਗੱਡੀ, ਤਾਂ ਤੇਲ ਮੁੱਕਣ ਜਾ ਰਿਹਾ ਥੋੜੀ ਕੁ ਦੇਰ ਤੱਕ। ਇਸੇ ਨੂੰ ਲੈ ਕੇ ਲੋਕਾਂ ਦੇ ਵਿੱਚ ਜਿਹੜੀ ਹੈ ਹਾਹਾਕਾਰ ਮਚੀ ਹੋਈ ਹੈ। ਹਾਹਾਕਾਰ, ਲੋਕ ਕਹਿ ਰਹੇ ਨੇ ਕਿ ਜਲਦੀ ਜਲਦੀ ਤੇਲ ਭਰਾ ਲਈਏ, ਨਾ ਹੋਵੇ ਕਿਤੇ ਐਮਰਜੈਂਸੀ ਦੇ ਵਿੱਚ ਕਿਤੇ ਜਾਣਾ ਹੋਵੇ ਤਾਂ ਉਸ ਤੋਂ ਬਾਅਦ ਫਿਰ ਸਾਨੂੰ ਜਾਣ ਦੇ ਲਈ ਇਹ ਨਾ ਹੋਵੇ ਕਿ ਤੇਲ ਮੁੱਕ ਜੇ। ਤਾਂ ਅੱਗੇ ਵੀ ਦੇਖੋ ਤੁਸੀਂ ਪੰਪ ਦੇ ਉੱਪਰ ਅੱਗੇ ਬਹਿਸ ਕਰਦੇ ਹੋਏ ਲੋਕ ਨਜ਼ਰ ਆ ਰਹੇ ਆ ਆਪਸ ਦੇ ਵਿੱਚ। ਅੱਗੇ ਸਾਹਮਣੇ ਇੱਕ ਕੁੜੀ ਵੀ ਹਰੇ ਕੋਟ ਵਾਲੀ ਜਿਹੜੀ ਆ ਉਹ ਵੀ ਉਹ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੀ ਸੀ ਔਰ ਇਧਰਲੇ ਬੰਨੇ ਵੀ ਲੋਕ ਜਿਹੜੇ ਆਪਸ ਦੇ ਵਿੱਚ ਬਹਿਸਬਾਜ਼ੀ ਕਰਦੇ ਹੋਏ, ਹੱਥ ਪੱਲਾ ਜੋੜਦੇ ਹੋਏ ਨਜ਼ਰ ਆ ਰਹੇ ਆ। ਤਾਂ ਆਪਣੀ ਵਾਰੀ ਨੂੰ ਲੈ ਕੇ ਲੋਕ ਲੜਦੇ ਹੋਏ ਨਜ਼ਰ ਆ ਰਹੇ ਆ ਕਈ ਥਾਵਾਂ ਤੇ ਔਰ ਇਸ ਪੰਪ ਦੇ ਉੱਪਰ ਵੀ ਇਹੋ ਜਿਹਾ ਮਾਹੌਲ ਬਣਦਾ ਹੋਇਆ ਨਜ਼ਰ ਆ ਰਿਹਾ। ਤਾਂ ਅੱਗੇ ਸਾਹਮਣੇ ਇਧਰਲੇ ਬੰਨੇ ਇਸ ਪਾਸੇ ਵੀ ਇੱਕ ਭਾਈ ਸਾਹਿਬ ਹੈਗੇ ਸੀ, ਉਹ ਵੀ ਕਾਫੀ ਬਹਿਸਬਾਜ਼ੀ ਕਰਕੇ ਪਰਾਂ ਨੂੰ ਮੁੜੇ ਨੇ ਔਰ ਪੰਪ ਵੱਲੋਂ ਕਿਹਾ ਜਾ ਰਿਹਾ ਕਿ ਇਧਰੋਂ ਕੋਈ ਆਊਗਾ ਤਾਂ ਅਸੀਂ ਉਹਨੂੰ ਤੇਲ ਨਹੀਂ ਪਾਉਣਾ। ਤਾਂ ਹੱਥਾਂ ਦੇ ਵਿੱਚ ਕੈਨੀਆਂ ਲੈ ਕੇ ਲੋਕ ਪਹੁੰਚ ਰਹੇ ਆ, ਕੋਈ ਬੋਤਲਾਂ ਲੈ ਕੇ ਪਹੁੰਚ ਰਿਹਾ। ਵੈਸੇ ਬੋਤਲਾਂ ਵਾਲਿਆਂ ਨੂੰ ਪੈਟਰੋਲ ਪੰਪਾਂ ਵਾਲੇ ਤੇਲ ਦਿੰਦੇ ਨਹੀਂ ਹੁੰਦੇ, ਪਰ ਦੇਖਣਾ ਹੋਏਗਾ ਇਸ ਵਾਰ ਕਿ ਇੱਥੇ ਕੀ ਹੁੰਦਾ, ਕਿਉਂਕਿ ਰੋਕ ਲੱਗੀ ਹੋਈ ਹੈ, ਰੋਕ ਲਗਾਈ ਹੋਈ ਹੈ ਕਿ ਪੈਟਰੋਲ ਜਿਹੜਾ ਉਹ ਪਾ ਕੇ ਨਹੀਂ ਦੇਣਾ ਕੈਨੀ ਦੇ ਵਿੱਚ ਜਾਂ ਕਿਸੇ ਬੋਤਲ ਦੇ ਵਿੱਚ। ਤਾਂ ਇਹ ਮਾਹੌਲ ਹੈ ਸਾਰੇ ਬੰਨੇ, ਲੰਬਾ ਜਾਮ ਲੱਗਿਆ, ਹਾਰਨ ਮਾਰ ਰਹੇ ਆ ਲੋਕ ਕਿ ਅੱਗੇ ਚੱਲ ਪੈਣ ਗੱਡੀਆਂ। ਪਰ ਜਦੋਂ ਦੇ ਤੁਸੀਂ ਵੀ ਦੇਖ ਰਹੇ ਹੋਵੋਗੇ ਸਾਡੇ ਕੈਮਰੇ ਦੇ ਜ਼ਰੀਏ, ਤਾਂ ਆਹ ਗੱਡੀਆਂ ਨਾ ਟਰੱਕ ਅੱਗੇ ਚੱਲੇ ਆ ਤੇ ਨਾ ਇਹ ਗੱਡੀਆਂ ਅੱਗੇ ਚੱਲੀਆਂ। ਹੁਣ ਇਹ ਗੱਡੀਆਂ ਇੱਥੇ ਫਸ ਚੁੱਕੀਆਂ, ਨਾ ਲੋਕ ਅੱਗੇ ਨਿਕਲਣ ਜੋਗੇ ਨਾ ਪਿੱਛੇ, ਕਿਉਂਕਿ ਅੱਗੇ ਇਹਨਾਂ ਗੱਡੀਆਂ ਦੇ ਵਿੱਚ ਤੇਲ ਪਊਗਾ, ਉਸ ਤੋਂ ਬਾਅਦ ਫਿਰ ਇਹ ਗੱਡੀਆਂ ਅੱਗੇ ਚੱਲਣੀਆਂ। ਕਿਉਂਕਿ ਦੂਰ ਤੱਕ ਦਵਿੰਦਰ ਤੁਹਾਨੂੰ ਦਿਖਾ ਰਹੇ ਆ ਕੈਮਰੇ ਦੀ ਨਜ਼ਰ ਦੇ ਨਾਲ ਇਸ ਪਾਸਿਓਂ ਵੀ ਕਿ ਦੂਰ ਤੱਕ ਲੰਬਾ ਜਾਮ ਲੱਗਿਆ ਹੋਇਆ ਸੜਕ ਦੇ ਵਿਚਾਲੇ ਔਰ ਪੈਟਰੋਲ ਪੰਪਾਂ ਦੇ ਉੱਪਰ ਮਾਰੋ ਮਾਰ ਹੋਈ ਹੋਈ ਹੈ। ਲੋਕ ਹੱਥ ਜੋੜ ਰਹੇ ਆ ਕਿ ਸਾਡੇ ਪੰਪ, ਸਾਡੀ ਗੱਡੀ ਦੇ ਵਿੱਚ ਤੇਲ ਪਾ ਦਿਓ, ਸਾਡੀ ਗੱਡੀ ਦੇ ਵਿੱਚ ਤੇਲ ਪਾ ਦਿਓ। ਤਾਂ ਕੇਂਦਰ ਸਰਕਾਰ ਕਾਨੂੰਨ ਲੈ ਕੇ ਆਈ ਜਿਨ੍ਹਾਂ ਦੇ ਵਿਰੋਧ ਦੇ ਵਿੱਚ ਨੇ ਡਰਾਈਵਰ ਔਰ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਹਿੱਟ ਐਂਡ ਰਨ ਕਾਨੂੰਨ ਜਿਹੜਾ ਹੈ ਇਹ ਨੁਕਸਾਨਦਾਇਕ ਹੈ ਔਰ ਕਿਉਂਕਿ ਮੌਕੇ ਦੇ ਉੱਪਰ ਸਿਚੁਏਸ਼ਨ ਹੀ ਕਈ ਵਾਰ ਇਹ ਹੋ ਜਾਂਦੀ, ਜੇ ਡਰਾਈਵਰ ਨਾ ਭੱਜੇ ਤਾਂ ਮੌਕੇ ਦੇ ਉੱਪਰ ਲੋਕ ਉਹਨੂੰ ਮਾਰ ਦਿੰਦੇ ਆ। ਇਹੋ ਜਿਹੇ ਲੌਜਿਕ ਡਰਾਈਵਰਾਂ ਵੱਲੋਂ ਦਿੱਤੇ ਜਾ ਰਹੇ ਆ। ਤਾਂ ਇਹ ਲੰਬਾ ਜਾਮ ਰਾਜਪੁਰਾ ਦੇ ਵਿੱਚ ਲੱਗਿਆ ਹੋਇਆ। ਇਧਰਲੇ ਬੰਨੇ ਟਰੱਕ ਲੱਗਿਆ, ਹੁਣ ਭਾਈ ਸਾਹਿਬ ਨੇ ਦੂਜੇ ਬੰਨੇ ਵੀ ਟਰੱਕ ਲਿਆ ਕੇ ਫਸਾਤਾ। ਇਧਰਲੇ ਬੰਨੇ, ਇਹ ਇਧਰਲੇ ਬੰਨੇ ਲੱਗੇ ਹੋਏ ਆ ਲੋਕ, ਇਹ ਵਾਰੀ ਚੱਲ ਰਹੀ ਸੀ ਔਰ ਉਧਰੋਂ ਅੱਧੇ ਲੋਕ ਉਧਰਲੇ ਬੰਨੇ ਆ ਗਏ, ਤਾਂ ਹੁਣ ਇੱਥੇ ਹੋਰ ਤਕੜਾ ਜਾਮ ਲੱਗ ਜਾਣਾ, ਕਿਉਂਕਿ ਨਾ ਇਧਰੋਂ ਲੰਘਣ ਜੋਗੇ ਹੋਣਗੇ ਲੋਕ, ਨਾ ਉਧਰੋਂ ਨਿਕਲ ਸਕਣਗੇ ਲੋਕ, ਕਿਉਂਕਿ ਜਿਹਨੇ ਤੇਲ ਪਵਾਉਣਾ ਉਹ ਤੇਲ ਪਵਾ ਕੇ ਪਰਾਂ ਨੂੰ ਜਾਏਗਾ ਤਾਂ ਫਿਰ ਨਿਕਲਿਆ ਨਹੀਂ ਜਾਣਾ, ਕਿਉਂਕਿ ਅਗਲੇ ਬੰਨੇ ਇੱਧਰ ਟਰੱਕ ਲੱਗਿਆ ਹੋਇਆ। ਆਹ ਕੁੜੀਆਂ ਦੋ ਤੇਲ ਪਵਾਉਣ ਵਾਸਤੇ, ਤੇਲ ਪਵਾਉਣ ਆਏ ਸੀਗੇ? ਤੇਲ ਪਵਾਉਣ ਆਏ ਸੀਗੇ ਤੁਸੀਂ? ਮਿਲਿਆ ਨਹੀਂ ਤੇਲ ਕਿ ਮਿਲ ਗਿਆ? ਕੀ ਕਹਿੰਦੇ? ਬਹੁਤ ਜ਼ਿਆਦਾ ਰਸ਼ ਆ, ਰਸ਼ ਬਹੁਤ ਜ਼ਿਆਦਾ। ਗੁੜੀਆ ਕਹਿੰਦੀ ਹੈ ਕਿ ਤੇਲ ਪਵਾਉਣ ਵਾਸਤੇ ਅਸੀਂ ਆਏ ਸੀਗੇ ਪਰ ਤੇਲ ਮਿਲਿਆ ਨਹੀਂ, ਇਹਨਾਂ ਨੂੰ ਵਾਪਸ ਮੋੜ ਦਿੱਤਾ ਔਰ ਇਹ ਹੁਣ ਆਪਣੀ ਸਕੂਟੀ ਲੈ ਕੇ ਵਾਪਸ ਚੱਲੇ ਆ। ਔਰ ਉਹੀ ਇੱਥੇ ਬਹੁਤ ਸਾਰੇ ਲੋਕ ਇਹੋ ਜਿਹੇ ਆ ਜਿਹੜੇ ਵਾਰੀ ਦਾ ਇੰਤਜ਼ਾਰ ਤਾਂ ਕਰ ਰਹੇ ਆ, ਪਰ ਇਹਨਾਂ ਨੂੰ ਵਾਪਸ ਮੁੜਨਾ ਪੈਣਾ। ਇੱਧਰਲੇ ਬੰਨੇ ਵੀ ਦੇਖੋ ਤੁਸੀਂ, ਇਸ ਬੰਨੇ ਵੀ, ਇਸ ਬੰਨੇ ਅੰਕਲ ਦਿਸ਼ਾ ਨਿਰਦੇਸ਼ ਦੇ ਰਹੇ ਆ, ਕਹਿੰਦੇ ਬੇਟਾ ਮੇਰੀ ਲਾਈਨ ਆ, ਤੂੰ ਇਹ ਵਿੱਚ ਕਿਵੇਂ ਫਸ ਗਿਆ ਆ ਕੇ। ਉਸ ਤੋਂ ਬਾਅਦ ਫਿਰ ਮੁੰਡਾ ਪਿੱਛੇ ਹੋ ਗਿਆ। ਤਾਂ ਇਹ ਕਿਉਂਕਿ ਹੁਣ ਥੋੜੀ ਦੇਰ ਤੱਕ ਤੇਲ ਖਤਮ ਹੋ ਜਾਣਾ, ਇਧਰੋਂ ਲਾਲ ਝੰਡੀ ਹੋ ਜਾਣੀ ਹੈ ਤੇਲ ਨੂੰ ਲੈ ਕੇ। ਤਾਂ ਉਧਰ ਵੀ ਦੇਖੋ ਤੁਸੀਂ, ਸਾਹਮਣੇ ਵੀ ਕਈ ਥਾਵਾਂ ਤੇ ਬਹਿਸ ਦੀਆਂ ਤਸਵੀਰਾਂ ਦੇਖਣ ਨੂੰ ਮਿਲਦੀਆਂ, ਆਪਸ ਦੇ ਵਿੱਚ ਲੋਕ ਬਹਿਸਬਾਜ਼ੀ ਕਰਦੇ ਹੋਏ ਨਜ਼ਰ ਆ ਰਹੇ ਆ। ਤਾਂ ਲੰਬਾ ਚੌੜਾ ਜਾਮ ਲੱਗਿਆ ਹੋਇਆ, ਲੰਬੇ ਚੌੜੇ ਜਾਮ ਦੀਆਂ ਇਹ ਤਸਵੀਰਾਂ। ਥੋੜੀ ਦੇਰ ਤੱਕ ਤੇਲ ਪੈਟਰੋਲ ਪੰਪਾਂ ਤੇ ਖਤਮ ਹੋ ਜਾਣਾ, ਕਿਉਂਕਿ ਸਪਲਾਈ ਨਹੀਂ ਆਈ, ਪਰ ਪੈਟਰੋਲ ਪੰਪ ਵਾਲੇ ਕਹਿੰਦੇ ਕਿ ਘਬਰਾਉਣ ਦੀ ਲੋੜ ਨਹੀਂ। ਭਾਈ ਸਾਹਿਬ ਵੀ ਕੁਝ ਕਹਿ ਰਹੇ ਆ, ਕੀ ਕਹਿ ਰਹੇ ਹੋ? ਸੁਣ ਨਹੀਂ ਰਿਹਾ। 4 ਘੰਟੇ ਹੋ ਗਏ ਖੜਿਆਂ ਨੂੰ ਇੱਥੇ ਐਸੇ ਜਾਮ ਦੇ ਵਿੱਚ, ਕਹਿੰਦੇ 4 ਘੰਟੇ ਹੋ ਗਏ ਮੈਨੂੰ ਆ ਜਾਮ 'ਚ ਖੜੇ ਨੂੰ। ਆ ਭਾਈ ਸਾਹਿਬ, ਹਾਂਜੀ, ਉਹ ਕੀ ਕਹਿ ਰਹੇ ਨੇ ਭਾਈ ਸਾਹਿਬ, ਸੁਣਾਓ ਜਰਾ, ਕੀ ਕਹਿ ਰਹੇ ਹੋ? ਖਤਮ ਹੋ ਗਿਆ ਤੇਲ। ਇਸ ਪੰਪ ਤੇ ਕੀ ਆ? ਇਸ ਇੱਥੇ ਹੁਣ ਖਤਮ ਹੋ ਗਿਆ, ਕੀ ਕਹਿੰਦੇ ਆ? ਇਹ ਦੇ ਨਹੀਂ ਰਹੇ ਤੇਲ, ਇਹ ਕਹਿੰਦੇ ਤੇਲ ਦੇ ਨਹੀਂ ਰਹੇ, ਤੇਲ ਖਤਮ ਹੋ ਗਿਆ, ਇਹ ਗੱਲ ਕਹਿ ਰਹੇ। ਔਰ ਸਾਹਮਣੇ ਵੀ ਦੇਖੋ ਤੁਸੀਂ, ਤਾਂ ਆਪਸ ਦੇ ਵਿੱਚ ਲੋਕ ਜਿਹੜੇ ਆ ਉਹ ਹੁਣ ਪੁਲਿਸ ਬੁਲਾਉਣੀ ਪਈ ਆ। ਇੱਧਰਲੇ ਬੰਨੇ ਉਹ ਦੇਖੋ, ਦੋ ਪੁਲਿਸ ਮੁਲਾਜ਼ਮ ਗਏ ਆ ਉਤਰ ਕੇ, ਪੈਟਰੋਲ ਪੰਪ ਤੇ ਪੁਲਿਸ ਆ ਗਈ ਆ, ਕਿਉਂਕਿ ਪੈਨਿਕ ਨਾ ਹੋਵੇ, ਲੋਕ ਬਹਿਸਬਾਜ਼ੀ ਨਾ ਕਰਨ, ਇਸ ਨੂੰ ਲੈ ਕੇ। ਭਾਈ ਸਾਹਿਬ 4 ਘੰਟਿਆਂ ਤੋਂ ਜਾਮ ਦੇ ਵਿੱਚ ਫਸੇ ਹੋਏ ਆ। ਉਧਰੋਂ ਸਰਦਾਰ ਜੀ ਜਿਹੜੇ ਸੀਗੇ ਹਰੇ ਪਰਨੇ ਵਾਲੇ, ਉਹ ਕਹਿੰਦੇ ਕਿ ਵੀ ਇਹਨਾਂ ਨੇ ਕਹਿ ਦਿੱਤਾ ਕਿ ਤੇਲ ਖਤਮ ਹੋ ਗਿਆ, ਤੇਲ ਦੇ ਹੀ ਨਹੀਂ ਰਹੇਗੇ। ਤਾਂ ਮੋੜਿਆ ਜਾ ਰਿਹਾ ਜ਼ਿਆਦਾਤਰ ਲੋਕਾਂ ਨੂੰ ਜਿਹੜੇ ਹੁਣ ਆ ਰਹੇ, ਉਹਨਾਂ ਨੂੰ ਕਿਹਾ ਜਾ ਰਿਹਾ ਕਿ ਤੇਲ ਹੈ ਨਹੀਂ, ਕਿਉਂਕਿ ਜਿੰਨਾ ਤੇਲ ਇਹਨਾਂ ਦਾ ਸਾਰੇ ਦਿਨ ਦੇ ਵਿੱਚ ਲੱਗਦਾ, ਓਨਾ ਤੇਲ ਤੇ ਇਹਨਾਂ ਦਾ 3 ਘੰਟੇ 4 ਘੰਟੇ ਸਵੇਰ ਦਾ ਲੱਗ ਚੁੱਕਿਆ। ਤਾਂ ਮੌਕੇ ਦੇ ਉੱਪਰ ਦੇਖੋ ਪੈਟਰੋਲ ਪੰਪ ਤੇ ਪੁਲਿਸ ਆ ਗਈ ਆ, ਪੁਲਿਸ ਬੁਲਾਉਣੀ ਪਈ ਆ, ਅੰਦਰ ਮੈਨੇਜਰ ਨਾਲ ਗੱਲ ਕਰਨਗੇ ਜਾ ਕੇ ਸ਼ਾਇਦ, ਔਰ ਉਸ ਤੋਂ ਬਾਅਦ ਫਿਰ ਪੁੱਛਣਗੇ ਹਾਲ ਚਾਲ ਵੀ ਭਾਈ ਜੇ ਤਾਂ ਜ਼ਿਆਦਾ ਸਿਚੁਏਸ਼ਨ ਖਰਾਬ ਹੋ ਸਕਦੀ, ਤੁਹਾਨੂੰ ਖਦਸ਼ਾ ਹੈਗਾ, ਤਾਂ ਹੋਰ ਪੁਲਿਸ ਮੁਲਾਜ਼ਮ ਬੁਲਾਏ ਜਾ ਸਕਦੇ ਆ। ਤਾਂ ਮੌਕੇ ਦੇ ਉੱਪਰ ਇਹ ਮਾਹੌਲ ਹੈ, ਤੇਲ ਪਾਉਣ ਵਾਲਿਆਂ ਦੀਆਂ ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ। ਪੁਲਿਸ ਪੈਟਰੋਲ ਪੰਪਾਂ ਦੇ ਉੱਪਰ ਆ ਰਹੀ ਹੈ, ਇਕੱਲਾ ਇੱਕ ਪੰਪ ਤੇ ਨਹੀਂ, ਬਾਕੀ ਥਾਵਾਂ ਤੇ ਵੀ, ਕਈ ਥਾਵਾਂ ਤੇ ਅਸੀਂ ਜਾ ਕੇ ਆਏ ਹਾਂ ਤਾਂ ਉੱਥੇ ਵੀ ਇਹੋ ਜਿਹਾ ਹੀ ਮਾਹੌਲ ਦੇਖਣ ਨੂੰ ਮਿਲ ਰਿਹਾ। ਤਾਂ ਲੰਬਾ ਜਾਮ ਲੱਗਿਆ, 4-4 ਘੰਟਿਆਂ ਤੋਂ ਲੋਕ ਖੜੇ ਆ ਤੇਲ ਪਵਾਉਣ ਦੇ ਲਈ, ਪਰ ਵਾਰੀ ਉਹਨਾਂ ਦੀ ਆ ਨਹੀਂ ਰਹੀ। ਹੁਣ ਪੰਪ ਦੇ ਨੇੜੇ ਭਾਈ ਸਾਹਿਬ ਪਹੁੰਚੇ ਜਿਹੜੇ ਸਰਦਾਰ ਜੀ ਸੀਗੇ, ਇਹ ਕਹਿੰਦੇ ਕਿ ਹੁਣ ਸਾਡਾ ਨੰਬਰ ਸ਼ਾਇਦ ਆ ਜਾਵੇ, ਪਰ ਅਜੇ ਵੀ ਗੱਡੀਆਂ ਜਿਹੜੀਆਂ ਕੋਈ ਅੱਗੇ ਜਾ ਰਹੀ ਹੈ, ਕੋਈ ਪਿੱਛੇ ਜਾ ਰਹੀ ਹੈ। ਤਾਂ ਸਾਹਮਣੇ ਇਸ ਤਰੀਕੇ ਦੇ ਨਾਲ ਇਧਰੋਂ ਵੀ ਗੱਡੀਆਂ ਆ ਗਈਆਂ, ਹੁਣ ਉਧਰੋਂ ਵੀ ਗੱਡੀਆਂ ਲੱਗ ਰਹੀਆਂ, ਤਾਂ ਪੂਰਾ ਪੰਪ ਜਾਮ ਹੋ ਗਿਆ ਪੂਰਾ ਦਾ ਪੂਰਾ। ਕਿਉਂਕਿ ਆਹ ਦੇਖੋ ਤੁਸੀਂ, ਸਿੱਧਾ ਜਿਹਾ ਸਿੰਪਲ ਜਿਹਾ ਫੰਡਾ, ਇਧਰੋਂ ਗੱਡੀਆਂ ਜਾਣਗੀਆਂ ਤਾਂ ਪਰਲੇ ਬੰਨੇ ਦੀ ਨਿਕਲਣਗੀਆਂ, ਉਧਰੋਂ ਵੀ ਗੱਡੀਆਂ ਆ ਗਈਆਂ ਲੱਗ ਕੇ ਉਧਰਲੇ ਬੰਨੇ ਵੀ, ਕਿਉਂਕਿ ਆ ਇੱਧਰ ਤਾਂ ਪੂਰਾ ਜਾਮ ਲੱਗਿਆ ਹੀ ਹੋਇਆ, ਇੱਧਰ ਤਾਂ ਇਧਰੋਂ ਨਿਕਲਣ ਦਾ ਕੋਈ ਚਾਂਸ ਹੀ ਨਹੀਂ। ਇਧਰੋਂ ਜਾ ਕੇ ਗੱਡੀਆਂ ਨੇ ਤੇਲ ਪਵਾਉਣਾ, ਸਾਹਮਣੇ ਤੇਲ ਪਵਾ ਕੇ ਪਰਲੇ ਬੰਨੇ ਦੀ ਨਿਕਲਣਾ ਉਧਰਲੇ ਬੰਨੇ, ਪਰ ਹੁਣ ਉਧਰੋਂ ਵੀ ਲੋਕਾਂ ਨੇ ਟਰੱਕ ਫਸਾਤੇ ਲਿਆ ਕੇ ਜਾਂ ਗੱਡੀਆਂ ਫਸਾਤੀਆਂ ਲਿਆ ਕੇ, ਤਾਂ ਹੁਣ ਇਹ ਪੈਟਰੋਲ ਪੰਪ ਦੇ ਉੱਪਰ ਹਾਲ ਦੇਖ ਲਓ, ਇਹ ਹੋ ਗਿਆ। ਤਾਂ ਪੁਲਿਸ ਮੌਕੇ ਤੇ ਆਈ ਹੈ, ਲੋਕਾਂ ਨੂੰ ਸਮਝਾਇਸ਼ ਕਰੇਗੀ ਪੁਲਿਸ, ਔਰ ਫਿਰ ਉਸ ਤੋਂ ਬਾਅਦ ਜਿੰਨਿਆਂ ਕੁ ਦਾ ਤੇਲ, ਜਿੰਨਿਆਂ ਕੁ ਦੀ ਮੋਟਰਸਾਈਕਲਾਂ ਜਾਂ ਗੱਡੀਆਂ ਤੇਲ ਪੈ ਗਿਆ, ਫਿਰ ਉਹਨਾਂ ਨੂੰ ਤੋਰ ਦਿੱਤਾ ਜਾਏਗਾ। ਪਰ ਜ਼ਿਆਦਾਤਰ ਨੂੰ ਕਿਹਾ ਜਾ ਰਿਹਾ ਕਿ ਤੇਲ ਖਤਮ ਹੋ ਚੱਲਿਆ, ਤੁਸੀਂ ਘਰ ਨੂੰ ਮੁੜ ਜਾਓ।